ਅਕਾਲ ਦੋਸਤੋ, ਮੈਂ ਜਗਜੀਵਨ ਸਿੰਘ। ਅੱਜ ਸਾਡੀ ਸਾਰੀ ਫੈਮਿਲੀ, ਤਿੰਨ ਭਾਈਆਂ ਸੀ, ਸਾਰੀ ਫੈਮਿਲੀ ਸਾਡੀ ਆਈ ਹੈ ਭੂਆ ਦੀ ਬਾਤ ਸੁਣਨ। ਅੱਜ ਅਸੀਂ ਸੁਣਾਂਗੇ ਬਾਤ ਕਾਂਗੜੇ ਤੇਲੀ ਦੀ। ਚਲ ਆਪਾਂ ਬੜਾ ਟਾਈਮ ਨਹੀਂ ਖਰਾਬ ਕਰਦੇ, ਸੀਤੋ ਭੂਆ ਠੁੱਲੀ ਵਾਲ ਤੋਂ ਤੇ ਕਾਂਗੜੇ ਤੇਲੀ ਦੀ ਬਾਤ ਸੁਣਾਉਣ ਜਾ ਰਹੀ ਹੈ, ਸੁਣਦੇ ਹਾਂ ਆਪਾਂ। ਚੱਲ ਭੂਆ, ਕਰਦੇ ਸੀ।
ਅੱਛਾ ਭਾਈ, ਇੱਕ ਭਾਈ ਰਾਜਾ ਭੋਜ ਤੀ, ਇੱਕ ਕਾਂਗੜਾ ਤੇਲੀ ਤੀ।
ਹੂੰ। ਹੂੰ।
ਉਹਦੀ ਰਾਣੀ ਵਿੱਦਿਆ ਸਿੱਖੀ ਹੋਈ ਤੀ ਰਾਜੇ ਦੀ।
ਹੂੰ। ਹੂੰ।
ਸਵਾ ਸਵਾ ਮਹੀਨਾ ਚੁੱਲ੍ਹੇ ਤੇ ਨਹੀਂ ਚੜ੍ਹਨ ਦਿੰਦੀ ਹੁੰਦੀਆਂ ਰਾਣੀਆਂ, ਜਿੰਨਾ ਚਿਰ ਕੋਈ ਗੱਲ ਨਾ ਸਾਫ਼ ਹੋਵੇ ਵੀ ਉਹਨਾਂ ਚਿਰ ਚੜ੍ਹਨਾ ਨਹੀਂ।
ਹੂੰ। ਹੂੰ।
ਰਾਜੇ ਭੋਜ ਨੂੰ ਕਹਿੰਦੀ ਵੀ ਜਿੰਨਾ ਜਿੰਨੀ ਵਿੱਦਿਆ ਮੈਂ ਸਿੱਖੀ ਹੋਈ ਆ, ਓਨੀ ਸਿੱਖ ਕੇ ਆ।
ਹੂੰ।
ਉਹ ਕਹਿਣ ਲੱਗਿਆ ਵੀ ਮੈਂ ਕਿਹਦੇ ਨਾਲ ਜਾਵਾਂ? ਉਹਨੂੰ ਕਾਂਗੜਾ ਤੇਲੀ ਭੇਜਤਾ ਨਾਲ, ਜਿਹੜਾ ਕੋਈ ਅੜਦਲੀ ਆਦੀ ਘਰ ਇਹ ਕੰਮ ਕਰਦਾ, ਉਹ ਨਾਲ ਵਗ ਗਿਆ ਉਹਦੇ।
ਹੂੰ। ਹੂੰ।
ਅੰਦਰ ਭਾਈ ਰਾਜਾ ਭੋਜ ਬਹਿ ਗਿਆ, ਬਾਹਰੇ ਉਹ ਬਹਿ ਗਿਆ, ਜਿਵੇਂ ਬਰਾਂਡੇ 'ਚ ਬਹਿ ਜੇ ਕਾਂਗੜਾ ਤੇਲੀ।
ਹੂੰ। ਹੂੰ।
ਜਿੰਨੀ ਵਿੱਦਿਆ ਰਾਜਾ ਭੋਜ ਸਿੱਖ ਗਿਆ, ਓਨੀ ਵਿੱਦਿਆ ਬਾਹਰੇ ਬੈਠਾ ਕਾਂਗੜਾ ਤੇਲੀ ਸਿੱਖ ਗਿਆ।
ਹੂੰ। ਹੂੰ।
ਹੂੰ ਜੋ ਸਿੱਖ ਕੇ ਆਇਆ ਤਾਂ ਹੀ ਤਾਂ ਕਹਿੰਦੇ ਵੀ ਜਿੱਥੇ ਜਾਵੇ ਉਹ ਗੱਲ ਕੰਨ 'ਚ ਪਾਵੇ, ਨਹੀਂ ਤਾਂ ਬੇਕਾਰ ਹੈ ਜਿਹੜੇ ਛੁੱਟ ਕੇ ਨਹੀਂ ਆਉਂਦਾ, ਹਨਾ।
ਹੂੰ। ਹੂੰ।
ਭਾਈ ਓਨਾ ਹੀ ਤਾਂ ਉਹ ਸਿੱਖ ਗਿਆ, ਓਨਾ ਹੀ ਦੇਖ ਲਓ, ਦੇਖ ਲੈ ਰਾਜਾ ਸਿੱਖ ਗਿਆ।
ਹੂੰ।
ਚੱਲ ਦੋਨੇ ਭਾਈ ਜਦੋਂ ਸਿੱਖ ਕੇ ਤੁਰੇ ਆਉਂਦੇ ਨੇ,
ਹੂੰ।
ਮੂਹਰੇ ਹਾਥੀ ਮਰਿਆ ਪਿਆ।
ਹੂੰ।
ਕਾਂਗੜਾ ਤੇਲੀ ਕਹਿੰਦਾ ਇਹ ਪਹਿਲਾਂ ਤੋਂ ਹੀ ਦੁਨੀਆ ਦਾ ਅਮ, ਚੱਲਦੀ ਆਉਂਦੀ ਆ ਠੱਗੀ ਮਾਰ ਤਾਂ।
ਹੂੰ।
ਕਾਂਗੜਾ ਤੇਲੀ ਕਹਿੰਦਾ ਵੀ ਜਿਹੜੇ ਸਿੱਖ ਕੇ ਆਇਆ ਰਾਣੀ ਨੂੰ ਕੀ ਦੱਸੇਗਾ ਜਾ ਕੇ?
ਹੂੰ।
ਕਹਿੰਦਾ ਆਹ ਦੇਖ ਹਾਥੀ ਮਰਿਆ ਪਿਆ, ਵੀ ਹੁਣ ਤੂੰ ਆਪਦੀ ਕਾਰ ਮਾਰਤ ਕਰਕੇ ਦਿਖਾ।
ਹੂੰ।
ਉਹਨੇ ਆਪਦੀ ਦੇਹ ਛੱਡ ਕੇ ਰਾਜੇ ਭੋਜ ਨੇ ਹਾਥੀ ਚ ਪਾ ਲਈ, ਹਾਥੀ ਖੜਾ ਹੋ ਗਿਆ। ਉਹਨੇ ਕਾਂਗੜੇ ਤੇਲੀ ਨੇ ਆਪਦੀ ਦੇਹ ਛੱਡ ਕੇ ਰਾਜਾ ਭੋਜ ਬਣ ਗਿਆ।
ਹੂੰ।
ਹੈਂ।
ਹੂੰ।
ਉਹ ਦੇਖ ਲਾ, ਉਹਦੀ ਤਾਂ ਹੁਣ ਕਾਵਾਂ ਕੁੱਤਿਆਂ ਨਹੀਂ ਖਾਣੀ ਸੀ ਕਾਂਗੜੇ ਤੇਲੀ ਦੀ ਤਾਂ ਦੇਹ।
ਹੂੰ।
ਉਹ ਹਾਥੀ ਬਣ ਬਣ- ਆਹ ਬਣ ਗਿਆ, ਦੇਖ ਲੈ ਰਾਜਾ ਭੋਜ।
ਹੂੰ।
ਜਦੋਂ ਭਈ ਆ ਗਏ ਸਿੱਖ ਕੇ, ਦੇਖ ਲਾ ਫਿਰ ਵੀ ਮੈਂ ਸਿੱਖਿਆ ਆ, ਰਾਜਾ ਕਹਿੰਦਾ।
ਹੂੰ। ਹੂੰ।
ਉਹ ਕਹਿੰਦੀ ਵੀ ਅਜੇ ਸਵਾ ਮਹੀਨਾ ਨਹੀਂ ਅੰਦਰ ਵਾੜਨਾ, ਵੀ ਜਿੰਨੇ ਚਿਰ ਸਿੱਖ ਕੇ ਆਇਆ, ਵੀ ਕੋਤਾ ਮਾਰ ਕਰਕੇ ਫੇਰ ਦਿਖਾਈ।
ਹੂੰ। ਹੂੰ।
ਫਿਰ ਉਹ ਕਿੱਥੋਂ ਦਿਖਾਵੇ? ਉਹ ਜਿਹੜਾ ਰਾਜਾ ਕਾਂਗੜਾ ਤੇਲੀ ਨੇ ਆਖਿਆ, ਜਿਹੜੇ ਆ ਕੰਮ ਕਰਦੇ ਤੇ ਮੂਹਰੇ, ਕਹਿੰਦਾ ਬਗਲਾ ਬਗਲ ਦੋ ਵੀ ਇਹਨੂੰ ਨਹੀਂ ਪਾਉਣੇ ਕੱਖ, ਇਹਨੂੰ ਨਹੀਂ ਪਾਉਣਾ ਅਮ, ਪਾਣੀ ਪਿਆਉਣਾ ਹਾਥੀ ਨੂੰ, ਵੀ ਇਹਦੇ ਲਵੇ ਲਵੇ ਐ ਤੰਦੂਰ ਵਾਂਗੂ ਬਗਲਾ ਬਗਲ ਦੋ, ਵੀ ਵਿੱਚ ਖੜਾ ਰਹਿਣ ਦਿਓ।
ਹੂੰ। ਹੂੰ। ਹੂੰ।
ਉਹਨੇ ਆਖਿਆ ਵੀ ਮਰ ਜੂ, ਆਪ ਰਾਜਾ ਭੋਜ ਬਣ ਗਿਆ ਨਾ।
ਹੂੰ।
ਚੱਲ ਭਾਈ ਜਦੋਂ ਫਿਰ ਜਿਹੜੀ ਕੋਈ ਗੱਲਬਾਤ ਕਰਿਆ ਕਰਨ, ਰਾਣੀ ਕਹਿੰਦੀ ਵੀ ਕਿੱਥੇ ਰਾਜਾ ਭੋਜ, ਕਿੱਥੇ ਕਾਂਗੜਾ ਤੇਲੀ, ਹਨਾ। ਵੀ ਜਦੋਂ ਗੱਲ ਨਹੀਂ ਤੀ ਉਹਨੂੰ ਬਣਦੀ ਆਉਂਦੀ ਰਾਜੇ ਵਾਲੀ।
ਹੂੰ।
ਭਾਈ ਜਦੋਂ ਫਿਰ ਕੋਈ ਤੇਰੇ ਮੇਰੇ ਵਰਗਾ ਵਗ ਗਿਆ, ਜਦੋਂ ਉਹ ਬਗਲਦੇ ਤੇ ਉਹਨੂੰ ਹਾਥੀ ਨੂੰ, ਉਹ ਕਹਿੰਦੇ ਆ ਕਿ ਤੰਦੂਰ ਜਿਹਾ ਤਾਂ ਬਗਲ ਤਾਲੇ ਦਾਲੇ ਵੀ ਮੋਗਾ ਵੀ ਰੱਖ ਦਿਓ, ਵੀ ਜੇ ਮੀਂਹ ਪਊ ਪਾਣੀ ਕਿੱਥੋਂ ਦੀ ਲੰਘੂ, ਕਿਸੇ ਦੀ ਜੀਭ ਨਾ ਰਹੀ।
ਹੂੰ। ਹੂੰ। ਹੂੰ।
ਉਹਨਾਂ ਨੇ ਭਾਈ ਹੇਠਾਂ ਮੋਗਾ ਰੱਖਤਾ ਹਾਥੀ ਕੋ- ਕੋਲੇ, ਪੈਰਾਂ ਕੋਲੇ ਬੜੇ ਸਾਰਾ ਮੋਗਾ ਰੱਖ ਕੇ ਭਾਈ ਰੱਖਤਾ।
ਹੂੰ।
ਉਹ ਦੇਖ ਲਾ ਉੱਥੇ ਖੜਾ ਵਿਚਾਰਾ, ਉਹਨੂੰ ਕੋਈ ਪਾਣੀ ਨਾ ਪਿਆਵੇ, ਕੁਛ ਨਾ ਪਾਵੇ।
ਹੂੰ।
ਉਹਨੇ ਆਖਿਆ ਵੀ ਮਰ ਜੂ ਕਾਂਗੜਾ ਤੇਲੀ ਕਹਿੰਦਾ।
ਚੱਲ ਭਾਈ, ਦੂਏ ਤੇ ਜਦੋਂ ਹੋ ਗਿਆ ਮਹੀਨਾ ਜਾਂ ਬਾਈ ਦਿਨ, ਉਹਨੂੰ ਦੇਖਣ ਭੇਜ ਤੇ ਉਹਨੇ ਵੀ ਦੇਖ ਕੇ ਆਓ ਹਾਥੀ ਕਿਵੇਂ ਹੈ।
ਹੂੰ
ਉਹ ਕਿਤੇ ਹੇ- ਹੇਠਾਂ ਦੀ ਮੋਘੇ ਥਾਣੀ ਦੀ ਤੋਤਾ ਵੜ ਗਿਆ। ਤੋਤੇ ਦੇ ਉੱਥੇ ਫੰਗ ਖਿੰਡੇ ਪਏ।
ਹੂੰ।
ਹਾਥੀ ਨੇ ਆਪਦੀ ਦੇਹ, ਉਸਨੇ ਰਾਜੇ ਭੋਜ ਨੇ ਆਪਦੀ ਦੇਹ ਛੱਡ ਕੇ ਹਾਥੀ ਚ- ਉਸ 'ਚ ਤੋਤੇ ਚ ਪੈ ਗਿਆ।
ਹੂੰ।
ਹਾਥੀ ਮਰ ਗਿਆ।
ਹੂੰ।
ਤੋਤਾ ਬਣ ਗਿਆ ਰਾਜਾ ਭੋਜ।
ਹੂੰ।
ਜਦੋਂ ਉੱਡ ਗਿਆ ਭਈ, ਜਦੋਂ ਆ ਕੇ ਦੱਸਿਆ ਚਾਰਿਆਂ ਨੂੰ ਉਹਨੇ ਕ- ਕ- ਇਹਨੂੰ ਰਾਜੇ ਭੋਜ ਨੂੰ, ਉਹ ਕਹਿੰਦਾ ਐਂ ਕਰੋ ਵੀ ਦੇਖ ਕੇ ਆਓ ਹਾਥੀ ਨੂੰ।
ਹੂੰ।
ਕਹਿੰਦੇ ਜੀ ਹਾਥੀ ਤਾਂ ਮਰਿਆ ਪਿਆ।
ਹੂੰ।
ਫਿਰ ਕਹਿੰਦਾ ਕਿ ਉੱਥੇ ਕੋਈ ਜਾਨਵਰ ਕਿਵੇਂ? ਕਹਿੰਦੇ ਜੀ ਤੋਤੇ ਦੇ ਫੰਗ ਪਏ ਨੇ।
ਹੂੰ।
ਹੂੰ ਕਹਿੰਦੇ ਹੋਰ ਤਾਂ ਉੱਥੇ ਕੋਈ ਵੜ ਨਹੀਂ ਸਕਦਾ।
ਹੂੰ।
ਚੱਲ ਭਈ, ਉਹਨੇ ਤਾਂ ਦਸ ਰੁਪਈਏ ਤੋਤਾ ਕਰਤਾ ਰਾਜੇ ਭੋਜ ਨੇ, ਵੀ ਜਿਹੜੇ ਦਸ ਰੁਪਏ ਦਸ ਰੁਪਈਏ ਦਿਆ ਕਰੂੰ ਜਿਹੜਾ ਤੋਤਾ ਲਿਆਇਆ ਕਰੂ ਮੈਨੂੰ।
ਹੂੰ। ਹੂੰ।
ਭਾਈ ਦੇਖ ਲੈ, ਕਚਹਿਰੀ 'ਚ ਬੈਠੇ ਨੂੰ ਜਾਂ ਰਾਜੇ ਭੋਜ ਕੋਲੇ ਬੈਠੇ ਨੂੰ ਦਸ ਦਸ ਰੁਪਈਆ ਤੋਤੇ ਲਿਆ ਲਿਆ ਲੋਕਾਂ ਨੇ ਲਿਆਏ ਗਏ, ਉਹ ਉਹਦੀ ਗਲ ਮਰੋੜ ਦਿਆ ਕਰੇ, ਮਾਰ ਦਿਆ ਕਰੇ, ਦਸ ਰੁਪਈਏ ਦੇ ਦਿਆ ਕਰੇ।
ਹੂੰ। ਹੂੰ।
ਚੱਲ ਵੀ ਦੇ ਦਿਆ ਕਰੇ। ਜਦੋਂ ਰਾਣੀ ਕਹਿੰਦੀ ਵੀ ਇਹ ਇੰਨਾ ਪਾਪ ਹੈ ਨਾ, ਵੀ ਕਿਉਂ ਕਰਦਾ, ਵੀ ਕਿੱਥੇ ਰਾਜਾ ਭੋਜ, ਕਿੱਥੇ ਕਾਂਗੜਾ ਤੇਲੀ ਹੈ ਨਾ।
ਕਿਉਂ ਮਾਰਦਾ ਸੀ ਉਹ?
ਵੀ ਉਹ ਮਰ ਜੂਗਾ ਉਹ ਰਾਜਾ ਭੋਜ, ਤੋਤਿਆਂ ਨੂੰ ਮਾਰਦਾ ਸੀ, ਵੀ ਤੋਤੇ ਦੀ ਦੇਹ ਚ ਪੈ ਗਿਆ।
ਅੱਛਾ ਅੱਛਾ।
ਵੀ ਤੋਤਾ ਬਣ ਗਿਆ।
ਹੂੰ
ਵੀ ਕੋਈ ਤੋਤਾ ਤਾਂ ਹੋਈ ਵੀ ਮਾਰ ਦੂੰ।
ਹੂੰ।
ਜੀ ਚ ਉਹਦੀ ਆਤਮਾ ਹੋਵੇ।
ਹਾਂ, ਵੀ ਉਹ ਕਿ ਉਹ ਹਾਥੀ ਮਰ ਗਿਆ ਸੀ ਨਾ। ਚੱਲ ਫੇਰ ਉਹਨੇ ਜਦੋਂ ਨਾ ਆਲੇ ਦਾਲੇ ਦੇ ਤੋ- ਤੋਤੇ ਨਾ ਛੱਡੇ ਅਗਲੇ ਨੇ, ਪਿੰਡਾਂ ਵਾਲਿਆਂ ਮੁੰਡਿਆਂ ਖੁੰਡਿਆਂ ਨੇ। ਭਾਈ ਫੇਰ ਕਹਿੰਦੇ ਦੂਰ ਪੈਸੇ ਵਾਲੇ ਕਹਿੰਦੇ, ਫੇਰ ਉਹਨੇ ਜਦੋਂ ਛੱਡੇ ਨਾ ਤੋਤੇ ਜਾਣੋਂ ਹਟ ਗਏ, ਉਹ ਕਹਿੰਦਾ ਵੀ ਲੈ ਕੇ ਨਹੀਂ ਆਉਂਦੇ। ਕਹਿੰਦੇ ਜੀ ਅਸੀਂ ਤਾਂ ਹੁਣ ਤੋਤੇ ਹੀ- ਆਲੇ ਦਾਲੇ ਦੇ ਤੋਤੇ ਨਹੀਂ ਛੱਡੇ ਪਿੰਡਾਂ ਦੇ।
ਹੂੰ।
ਕਹਿੰਦਾ ਫਿਰ ਲਿਆਓ ਹੋਰ ਹਨਾ। ਕਹਿੰਦਾ ਹੁਣ ਵੀਹ ਰੁਪਈਏ ਤੋਤਾ ਦਿਆ ਕਰੂ।
ਹੂੰ।
ਭਾਈ ਉਹ ਦੂਰ ਨੇੜੇ ਬਾਗੇ।
ਹੂੰ।
ਅੱਗੇ ਬਣ ਬਾਲੇ ਹੁੰਦੇ, ਬਣਾਂ ਤੇ ਇਹਨਾਂ ਦੀਆਂ ਖੱਡਾਂ ਬਾਲੀਆਂ ਹੁੰਦੀਆਂ ਨੇ, ਦੇਖ ਲੈ ਤੋਤਿਆਂ ਦੀਆਂ ਉੱਥੇ ਜੇ ਹੁੰਦੇ ਨੇ।
ਹੂੰ।
ਭਾਈ ਜਦੋਂ ਦੂਰ ਬਾਗੇ, ਉੱਥੇ ਇੱਕ ਬਣ ਤੀ, ਉੱਥੇ ਰਾਤ ਪਈ ਉਹਨਾਂ ਨੂੰ, ਬਹਿ ਗਏ ਜਿਹੜੇ ਭਾਜਦੇ ਫਿਰਦੇ ਤੇ। ਉਹ ਕਹਿੰਦੇ ਨਾ ਆਹ ਖੱਡ ਚ ਆ ਕੇ ਸਾਰੇ ਤੋਤੇ ਵੜਨਗੇ, ਆਪਾਂ ਲੀੜਾ ਲਾ ਦਾਂਗੇ ਮੂਹਰੇ।
ਹੂੰ। ਹੂੰ।
ਤੜਕੇ ਐਂ ਕਰਿਓ, ਜਿੰਨੇ ਆਪਾਂ ਗਿਣ ਲਿਓ ਕਿੰਨੇ ਹੈਗੇ ਆ, ਵੀ ਓਨੇ ਹੀ ਆਪਾਂ ਇੱਥੇ ਬੈਠਾਂਗੇ, ਵੀ ਉਹ ਰ- ਬੈਠਣਗੇ।
ਹੂੰ।
ਕਹਿੰਦੇ ਸਾਰੇ ਕੱਢ ਲਾਂਗੇ ਉਹ ਕਹਿੰਦੇ।
ਹੂੰ।
ਚੱਲ ਭਾਈ ਜਦੋਂ ਤੋਤੇ ਆਥਣੇ ਦੇਖ ਲਾ ਟਾਈਮ ਹੋਇਆ ਗਾ, ਆਪੋ ਆਪਦੇ ਆਲੜਿਆਂ ਨੂੰ ਆ ਗਏ ਤੋਤੇ, ਦੇਖ ਲਾ ਉਹ ਵੜ ਗਏ ਉਹਦੇ ਚ ਤੂਤ ਚ। ਜੋ ਖੱਡ ਚ ਉਹਨਾਂ ਨੇ ਉੱਤੇ ਲੀੜਾ ਲਾਤਾ, ਥੁੰਨ ਤਾਂ ਵਿੱਚ ਬੰਦ ਕਰਦੇ ਤੋਤੇ।
ਹੂੰ।
ਉਹ ਰਾਜਾ ਭੋਜ ਵਿੱਚ ਤੀ। ਰਾਜਾ ਭੋਜ ਕਹਿੰਦਾ ਤੋਤਿਆਂ ਨੂੰ ਐਂ ਕਰਿਓ ਵੀ ਤੜਕੇ ਆਪ- ਆਪਾਂ ਨੂੰ ਆ ਗਏ ਫੜਨ ਵਾਲੇ, ਵੀ ਇਹ ਰਾਜੇ ਨੂੰ ਦਿੰਦੇ ਨੇ ਲਿਜਾ ਲਿਜਾ, ਵੀ ਉਹ ਰਾਜਾ ਉਹਦੀ ਮਾਰ ਦਿੰਦਾ, ਗਲ ਮਰੋੜ ਦਿੰਦਾ, ਛੱਡ ਦਿੰਦਾ, ਗਲ ਮਰੋੜ ਦਿੰਦਾ।
ਹੂੰ। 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 ਹੂੰ।
ਵੀ ਐਂ ਕਰਿਓ, ਆਪਾਂ ਗਿਣ ਲਓ ਕਿੰਨੇ ਆ, ਵੀ ਜਦੋਂ ਆਪਾਂ ਨੂੰ ਫੜ ਲਿਆ, ਆਪਾਂ ਇਹ ਗਲ ਛਿੱਟ ਲਿਆ ਕਰੋ, ਵੀ ਉਹ ਕਹਿ ਕਰਨਗੇ ਇਹ ਤਾਂ ਮਰ ਗਿਆ, ਕਹਿੰਦਾ ਥੱਲੇ ਛਿੱਟ ਦਿਆ ਕਰਨਗੇ।
ਹੂੰ। ਹੂੰ। ਹੂੰ।
ਕਹਿੰਦਾ ਜਦੋਂ ਆਪਾਂ ਪੂਰੇ ਹੋ ਗਏ ਨਾ, ਉਦੋਂ ਆਪਾਂ ਡਾਰੀ ਮਾਰ ਜਾਂਗੇ।
ਹੂੰ। ਹੂੰ।
ਉਹ ਕਹਿਣ ਲੱਗੇ ਤੋਤੇ ਵੀ ਚੰਗਾ। ਉਹ ਤੋਤੇ ਨੇ ਤਾਂ ਹੁਣ ਸਮਝਾਏ ਤੇ ਬਥੇਰਾ ਹੈ ਨਾ।
ਹੂੰ।
ਭਾਈ ਜਦੋਂ ਉਹਨਾਂ ਨੇ ਤੜਕੇ ਉੱਠੇ, ਉਹਨਾਂ ਨੇ ਖੱਡ ਖੋਲੀ, ਜਦੋਂ ਲੀੜਾ ਕੱਢਿਆ, ਉਹ ਕਹਿਣ ਲੱਗੇ ਜਦੋਂ ਤੋਤਾ ਫੜਿਆ ਕਰਨ, ਉਹ ਗਲ ਜਾ ਐ ਛਿੱਟ ਲਿਆ ਕਰਨ ਤੋਤੇ ਵੀ ਮਰ ਗਿਆ, ਉਹ ਥੱਲੇ ਮਾਰਿਆ ਕਰਨ।
ਹੂੰ। ਹੂੰ। ਹੂੰ।
ਭਾਈ ਜੇ ਰਹਿ ਗਿਆ ਕੱਲਾ ਰਾਜਾ ਭੋਜ।
ਹੂੰ।
ਜਦੋਂ ਰਾ- ਜਦੋਂ ਰਾਜਾ ਭੋਜ ਰਹਿ ਗਿਆ, ਉਹ ਸਾਰੇ ਡਾਰੀ ਮਾਰ ਗਏ।
ਹੂੰ।
ਉਹ ਕਹਿੰਦਾ ਕਿ ਲੈ ਹੁਣ ਇਹਨੂੰ ਨਹੀਂ ਛਿੜਦੇ। ਉਹ ਕਹਿੰਦੇ ਸਾਲੇ ਉਹ ਤਾਂ ਉੜ ਗਏ।
ਹੂੰ।
ਕਹਿੰਦਾ ਕਿ ਫਿਰ ਇਹ ਨਹੀਂ ਉੜੂਗਾ ਜੇ ਛਿੜਤਾ।
ਹੂੰ।
ਰਾਜਾ ਭੋਜ ਤਾਂ ਭਈ ਫੜ ਲਿਆ ਉਹਨਾਂ ਨੇ। ਜਦੋਂ ਪਤਾ ਕਿ ਉੱਲੂ ਕਰੇ ਕਬੱਲੀਆਂ ਰੱਬ ਸਿੱਧੀਆਂ ਪਾਵੇ ਹਨਾ।
ਹੂੰ।
ਤੇ ਉਹ ਕਹਿਣ ਲੱਗਿਆ, ਕਹਿੰਦਾ ਭਾਈ ਤੁਸੀਂ ਕੀ ਕਰਦੇ ਹੁੰਦੇ ਹੋ?
ਹੂੰ।
ਤੋਤਾ ਕਹਿੰਦਾ, ਕਹਿੰਦੇ ਜੀ ਸਾਡੇ ਪਹਿਲਾਂ ਤਾਂ ਰਾਜਾ ਦਸ ਰੁਪਏ ਤੋਤਾ ਦਿੰਦਾ ਹੁੰਦਾ ਸਾਨੂੰ, ਵੀ ਅਸੀਂ ਲਵੇ ਲਾਉਣੇ ਦੇ ਤੋਤੇ ਨਹੀਂ ਛੱਡੇ ਪਿੰਡਾਂ ਦੇ, ਸਾਰੇ ਮਾਰਤੇ ਉਹਨੇ।
ਹੂੰ। ਹੂੰ।
ਵੀ ਹੁਣ ਅਸੀਂ ਐਡੀ ਦੂਰ ਆਇਆ ਬਾਰਾਂ ਕੋ, ਵੀ ਹੁਣ ਸਾਨੂੰ ਵੀਹ ਰੁਪਏ ਤੋਤਾ ਦਿਓ।
ਹੂੰ। ਹੂੰ।
ਉਹ ਕਹਿੰਦਾ ਐਂ ਕਰਿਓ, ਪੈਸੇ ਤੁਹਾਨੂੰ ਦਵਾ ਦੂੰ ਬਥੇਰੇ, ਬਈ ਰਾਜੇ ਭੋਜ ਨੂੰ ਨਾ ਮੈਨੂੰ ਦਿਓ, ਮੈਨੂੰ ਰਾਣੀ ਕੋਲੇ ਲੈ ਕੇ ਚੱਲਿਓ, ਤੁਹਾਨੂੰ ਨੇਰੇ ਪੈਸੇ ਦਵਾ ਦੂੰ।
ਹੂੰ। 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 ਹੂੰ।
ਉਹ ਕਹਿੰਦਾ, ਉਹ ਕਹਿਣ ਲੱਗਿਆ ਚੰਗਾ ਵੀ ਉੱਥੇ ਲੈ ਚੱਲਾਂਗੇ ਹਨਾ।
ਹੂੰ।
ਫਿਰ ਉਹ ਰਾਜੇ ਭੋਜ ਨੇ ਕਿਹਾ ਇਹ ਕਾਂਗੜਾ ਤੇਲੀਏ ਸਾਡੇ ਉੱਥੇ ਮਨਾਲ ਦਾ ਸੀ।
ਹੂੰ।
ਭਈ ਉਹ ਜਦੋਂ ਦੇਖ ਲਾ ਉਹਨੇ ਰਾਜੇ ਨੇ ਕਿਹਾ ਹੈ?
ਅਸਲੀ ਚ ਸੀ? ਸੱਚੀ ਮੁੱਚੀ ਹੁੰਦਾ ਸੀ?
ਹਾਂ, ਸੱਚੀ ਮੁੱਚੀ ਤੀ ਰਾ ਉਹ ਥੇ ਹੋ ਗਿਆ ਸੀ ਮਨਾਲ।
ਕਾਂਗੜਾ ਤੇਲੀ?
ਹਾਂ, ਨਾ ਉਹ ਪਿੰਡ ਥੇ ਹੋ ਗਿਆ ਸੀ, ਕਾਂਗੜੇ ਤੇਲੀ ਨੇ ਫਿਰ ਦੁਬਾਰੇ ਪਵਾਇਆ ਉਹ।
ਮੰਗੇ ਵਾਲਾ ਮਨਾਲ ਵਾਲਾ।
ਹਾਂ, ਮਨਾਲ। ਫਿਰ ਉਹਨੇ ਫਿਰ ਉਹਨੇ ਭਾਈ ਜਦੋਂ ਕਹਿੰਦੀ ਆ ਕਿ ਚੰਗਾ, ਜਦੋਂ ਭਾਈ ਉਹਨੇ ਰਾਣੀ ਨੂੰ ਲਿਜਾ ਕੇ ਦੇਤਾ,
ਹੂੰ।
ਰਾਣੀ ਨੂੰ ਲਿਜਾ ਕੇ ਦੇਤਾ, ਭਾਈ ਉਹਨੇ ਉਹ ਕਹਿੰਦੀ ਕਿ ਮੰਗੋ ਭਾਈ ਕੀ ਕੁਛ ਮੰਗਣਾ।
ਹੂੰ।
ਉਹ ਕਹਿੰਦਾ ਕਿ ਇਹਨਾਂ ਨੂੰ ਜਿੰਨੇ ਪੈਸੇ ਦੇਣੇ ਨੇ ਦੇ ਦੇ, ਵੀ ਮੈਂ ਰਾਜਾ ਭੋਜ ਹਾਂ।
ਹੂੰ। ਹੂੰ।
ਹਨਾ। ਕਹਿੰਦੀ ਕਿ ਤੂੰ ਕਿਵੇਂ? ਕਹਿੰਦਾ ਕਿ ਫਿਰ ਤੂੰ ਕਹਿੰਦੀ ਤੂੰ ਵੀ ਵਿੱਦਿਆ ਸਿੱਖ ਕੇ ਆ, ਵੀ ਮੈਂ ਵਿੱਦਿਆ ਸਿੱਖਣ ਵਗ ਗਿਆ, ਵੀ ਮੈਂ ਅੰਦਰ ਬਹਿ ਕੇ ਮੈਨੂੰ ਸਿਖਾਇਆ ਵਿੱਦਿਆ ਵੀ ਹਾਂ।
ਚਲੋ।
ਫਿਰ ਰਾਣੀ ਕੋਲੇ ਲੈ ਗਏ, ਉਹ ਕਹਿੰਦੇ ਭਾਈ ਜਿੰਨੇ ਮਰਜ਼ੀ ਪੈਸੇ ਲੈ ਲਈ ਹਨਾ।
ਹੈਲੋ।
ਰਾਣੀ ਨੂੰ ਕਹਿਣ ਲੱਗਿਆ ਵੀ ਮੈਂ ਆ ਰਾਜਾ ਭੋਜ, ਵੀ ਉਹ ਆ ਕਾਂਗੜਾ ਤੇਲੀ ਜਿਹੜਾ ਰਾਜ ਕਰਦਾ ਹੁਣ।
ਹੂੰ। ਹੂੰ। ਹੂੰ।
ਉਹ ਕਹਿਣ ਲੱਗੀ ਫਿਰ ਹੁਣ ਕਿਵੇਂ? ਕਹਿੰਦਾ ਕਿ ਵੀ ਤੂੰ ਉਹਨੂੰ ਐਂ ਕਹੀ ਬਈ ਤੂੰ ਮੰਤਰ ਸਿੱਖ ਕੇ ਆਇਆ ਹੈ, ਵੀ ਤੂੰ ਮੈਨੂੰ ਕੋਈ ਕਾਰ ਮਾਰਤ ਤਾਂ ਦਿਖਾਈ ਨਹੀਂ ਆ ਕੇ, ਤਿੰਨ ਮਹੀਨੇ ਹੋ ਗਏ ਦੋ ਹਨਾ, ਵੀ ਫੇਰ ਮੈਂ ਚੌਂਕੇ ਚੜਨ ਦਿਉ।
ਹੂੰ। ਹੂੰ।
ਉਹ ਕਹਿੰਦਾ ਚੰਗਾ। ਕਹਿੰਦਾ ਓਨੀ ਤਾਂ ਮੈਂ ਸਿੱਖ ਗਿਆ ਅੰਦਰ ਬਹਿ ਕੇ, ਓਨੀ ਹੀ ਕਾਂਗੜਾ ਤੇਲੀ ਸਿੱਖ ਗਿਆ।
ਹੂੰ।
ਕਹਿੰਦਾ ਜਦੋਂ ਅਸੀਂ ਸਿੱਖ ਕੇ ਆਏ ਤੁਰੇ ਆਉਂਦੇ, ਕਹਿੰਦਾ ਸਾਡੇ ਆਉਂਦਿਆਂ ਨੂੰ ਮੂਹਰੇ ਹਾਥੀ ਮਰਿਆ ਪਿਆ ਸੀ।
ਹੂੰ। ਹੂੰ।
ਕਹਿੰਦਾ ਇਹ ਕਹਿੰਦਾ ਵੀ ਤੂੰ ਸਿੱਖ ਕੇ ਆਇਆ ਕਾੜਾ ਵਾਰਤ ਵੀ ਹੁਣੀ ਕਰਕੇ ਦਿਖਾਤਾ, ਵੀ ਸਿੱਖ ਗਿਆ।
ਹੂੰ।
ਕਹਿੰਦਾ ਫਿਰ ਮੈਂ ਆਪਦੀ ਦੇਹ ਛੱਡ ਕੇ ਮੈਂ ਹਾਥੀ 'ਚ ਪੈ ਗਿਆ।
ਹਾਥੀ ਜਿਉਂਦਾ ਹੋ ਗਿਆ।
ਹਾਥੀ ਜਿਉਂਦਾ ਹੋ ਗਿਆ।
ਉਹ ਮਰ ਗਿਆ।
ਕਹਿੰਦਾ ਇਹ ਆਪਦੀ ਦੇਹ ਛੱਡ ਕੇ ਕਾਂਗੜਾ ਤੇਲਾ ਮੇਰੇ ਤੇ ਦੇਹ 'ਚ ਪੈ ਗਿਆ।
ਅੱਛਾ।
ਵੀ ਕਹਿੰਦਾ ਇਹ ਕਾਂਗੜਾ ਤੇਲੀ ਹੈ।
ਹੂੰ ਤਾਂ ਮਾਰਦਾ ਇਹਨੂੰ।
ਕਹਿੰਦਾ ਹਾਂ, ਕਹਿੰਦਾ ਕਿ ਫਿਰ ਜਿਹੜਾ ਹਾਥੀ ਦੇ ਉੱਤੇ ਇਹਨੇ ਬਗਲਾ ਬਗਵਾਤਾ, ਪਾਣੀ ਨਹੀਂ ਪਿਆਇਆ, ਉਹ ਕਹਿੰਦਾ ਮੈਂ ਹੀ ਸੀ।
ਹੂੰ।
ਕਹਿੰਦਾ ਮੋਗੇ ਥਾਣੀ ਫਿਰ ਤੋਤਾ ਆ ਗਿਆ। ਕਹਿੰਦਾ ਫਿਰ ਮੈਂ ਆਖਿਆ ਆਪਦੀ ਦੇਹ ਛੱਡ ਕੇ ਮੈਂ ਤੋਤੇ 'ਚ ਪੈ ਗਿਆ, ਹਨਾ। ਕਹਿੰਦਾ ਫਿਰ ਇਹਨੇ ਸਾਰੇ ਤੋਤੇ ਮਰਵਾਤੇ। ਕਹਿੰਦੀ ਹਨੇ ਦੇਖ ਕੇ ਵੀ ਹੁਣ ਮੈਂ ਮੈਂ ਆ ਰਾਜਾ ਭੋਜ, ਉਹ ਆ ਕਾਂਗੜਾ ਤੇਲੀ।
ਆਹੋ, ਉਲਟ ਕਰਤਾ।
ਉਲਟ ਕਰਤਾ ਵੀ ਹੁਣ ਤੂੰ ਉਹਨੂੰ ਕਹਿ ਵੀ ਤੂੰ ਵਿੱਦਿਆ ਸਿੱਖ ਕੇ ਆਇਆ ਤੇ ਮੈਨੂੰ ਵੀ ਦਿਖਾ ਕੋਈ ਮੰਤਰ ਮਾਰ ਕੇ। ਉਹ ਕਹਿਣ ਲੱਗੀ ਚੰਗਾ। ਤੋਤਾ ਭਾਈ ਉਹਨੇ ਸਾਂਭ ਲਿਆ। ਦੂਜੇ ਦਿਨ ਜਦੋਂ ਉਹਨੂੰ ਕਹਿਣ ਲੱਗੇ ਕਾਂਗੜੇ ਤੇਲੀ ਨੂੰ, ਕਹਿੰਦੀ ਰਾਣੀ, ਰਾਣੀ ਨੇ ਸੱਦਿਆ, ਕਹਿੰਦੀ ਹੁਣ ਤੇਰਾ ਦੋ ਮਹੀਨੇ ਸਵਾ ਮਹੀਨਾ ਪੂਰਾ ਹੋ ਗਿਆ, ਵੀ ਹੁਣ ਚੌਂਕੇ ਤੇ ਚੜਾਊਂ, ਵੀ ਹੁਣ ਤੂੰ ਮੈਨੂੰ ਪਹਿਲਾਂ ਕਰਾਮਾਤ ਕਰਕੇ ਦਿਖਾ ਵੀ ਕੀ ਸਿੱਖ ਕੇ ਆਇਆ। ਉਹ ਕਹਿੰਦਾ ਉਹਨੇ ਫਿਰ ਜਿਹੜਾ ਉਹਨਾਂ ਨੇ ਰੱਖਿਆ ਹੋਇਆ ਸੀ ਕੁੱਤਾ ਵੱਡਾ, ਉਹਨੇ ਰਾਜੇ ਨੇ ਗੋਲੀ ਮਾਰ ਕੇ ਦੇਖ ਲੈ ਕਾਂਗੜੇ ਤੇਲੀ ਨੇ ਕੁੱਤਾ ਮਾਰਤਾ। ਆਪਦੀ ਦੇਹ ਛੱਡ ਕੇ ਕੁੱਤੇ 'ਚ ਪੈ ਗਿਆ ਕਾਂਗੜਾ ਤੇਲੀ। ਉਹਨੇ ਫਿਰ ਉਹਨੇ ਦਮ ਦੇਣੇ ਤੋਤੇ ਦਾ ਗਲ ਮਰੋੜਤਾ, ਰਾਜਾ ਭੋਜ ਉਹਦੀਆਂ ਉਹਦੀ ਦੇਹ 'ਚ ਪੈ- ਆਪਦੀ ਦੇਹ 'ਚ ਪੈ ਗਿਆ, ਤੋਤਾ ਮਾਰਤਾ। ਉਹ ਫਿਰ ਰਾਜਾ ਭੋਜ ਬਣ ਗਿਆ, ਕਾਂਗੜਾ ਤੇਲੀ ਕੁੱਤਾ ਬਣ ਗਿਆ। ਹੂੰ ਕਹਿੰਦਾ ਕਿ ਇੱਥੇ ਬਸ ਇਹਨੂੰ ਬੰਨ ਕੇ ਕਹਿੰਦੀ ਗੋਲੀ ਨਾ ਮਰਵਾ ਦੇ। ਉਹ ਕਹਿੰਦਾ ਮਰਵਾਉਣਾ ਨਹੀਂ ਇਹਨੂੰ, ਐਵੇਂ ਜਿਵੇਂ ਬੰਨ ਜਿਵੇਂ ਮੈਨੂੰ ਰੱਖਿਆ ਸੀ ਤਿੰਨ ਮਹੀਨੇ ਉੱਥੇ, ਤੇ ਫਿਰ ਉਹ ਕਰੀ ਹਨਾ। ਫਿਰ ਉਹ ਕਾਂਗੜਾ ਤੇਲੀ ਮਰਵਾਇਆ ਨਹੀਂ, ਮਰਵਾਤਾ ਸੀ, ਦਿਲ ਮਾਰਨ ਨਹੀਂ ਦਿੱਤਾ ਰਾਣੀ ਨੇ। ਕਹਿੰਦੀ ਇਹਨੂੰ ਐਵੇਂ ਜਿਵੇਂ ਕੁੱਤੇ ਨੂੰ ਬੰਨ ਕੇ ਰੱਖਾਂਗੇ, ਰੋਟੀ ਨਹੀਂ ਪਾਉਣੀ, ਕੁਛ ਨਹੀਂ ਪਾਉਣਾ। ਉੱਥੇ ਮਿਲਾ ਤੇ ਵੀ ਉਹਨੇ ਹੀ ਕਾਂਗੜਾ ਤੇਲੀ ਸਿੱਖ ਗਿਆ ਤੀ, ਉਹਨੇ ਹੀ ਉਹ ਸਿੱਖ ਗਿਆ ਤੀ। ਇੰਨੀ ਕਿ ਆਉਂਦੀ ਉਹ ਹੈਗੀ ਗਾਹਾਂ ਤੀ, ਇਹ ਸ਼ਿਵ ਜੀ ਪਾਉਂਦਾ ਹੁੰਦਾ ਤੀ, ਹੁਣ ਮੇਰੇ ਯਾਦ ਨਹੀਂ।
ਚੱਲ ਇੰਨੀ ਕੁ ਬਾਤ ਵਾਲਾ ਕਰ।
ਹਾਂ।
ਇੱਥੋਂ ਕਰਦੇ ਹੀ।
ਚੱਲ ਭਾਈ, ਇੰਨੀ ਕੁ ਬਾਤ ਭਾਈ। ਉੱਤੋਂ ਪੈ ਗਈ ਰਾਤ, ਗੋਗੋ ਰਾਣੀ ਗੋਗ ਪੁਰਾਣਾ, ਬਾਹਮਣ ਕਾਣਾ, ਬਾਹਮਣ ਦੇ ਦੋ ਬੱਚੇ, ਬਿੱਲੀ ਨੱਚੇ ਚੂਹਾ ਟੱਪੇ, ਬਸ।